ਜਿੰਨੇ ਵੀ ਪ੍ਰਚਾਰਕ ਪ੍ਰਚਾਰ ਕਰ ਰਹੇ ਆ, ਮੈਂ ਕਹਿੰਦਾ ਕਿ ਇਕੱਲੇ ਦਮਦਮੀ ਟਕਸਾਲ ਦੇ ਨਹੀਂ, ਚਾਹੇ ਉਹ ਤਰਨਾ ਦਲ ਦੇ ਨਾਲ ਸੰਬੰਧਿਤ ਹੋਣ, ਬੁੱਢਾ ਦਲ ਦੇ ਨਾਲ ਸੰਬੰਧਿਤ ਹੋਣ, ਸ਼੍ਰੋਮਣੀ ਕਮੇਟੀ ਨਾਲ, ਚਾਹੇ ਸਿੱਖ ਮਿਸ਼ਨਰੀ ਕਾਲਜਾਂ ਵਾਲੇ ਵੀ ਕਿਉਂ ਨਾ ਹੋਣ, ਇਹਨਾਂ ਸਾਰਿਆਂ ਨੂੰ ਇੱਕ ਸਾਂਝੇ ਤੌਰ ਉੱਤੇ ਜਾਂ ਵੱਖ-ਵੱਖ ਤੌਰ ਉੱਤੇ ਵੀ ਚਾਹੇ ਲਹਿਰ ਚਲਾਉਣੀ ਚਾਹੀਦੀ ਹੈ ਕਿ ਘਰ ਘਰ ਵਿੱਚ ਜਿਹੜੇ ਸਾਡੇ ਨੌਜਵਾਨ ਭਰਾ, ਉਹ ਅੰਮ੍ਰਿਤਧਾਰੀ ਹੋਣ।
ਕੋਈ ਵੀ ਪ੍ਰਚਾਰਕ ਮੈਂ ਉਹੀ ਬੇਨਤੀ ਕਰ ਰਿਹਾ ਨਾ। ਬਿਲਕੁਲ ਠੀਕ ਕਹਿ ਰਹੇ ਹੋ।
ਨਸ਼ਿਆਂ ਦੇ ਵਿਰੁੱਧ ਜਿਹੜੀ ਲਹਿਰ ਹੈ ਉਹ ਚੱਲਣੀ ਚਾਹੀਦੀ ਹੈ, ਪਰ ਹਾਲੇ ਕੁਝ ਵੀ ਇਸ ਤਰ੍ਹਾਂ ਦਾ ਦਿਸ ਨਹੀਂ ਰਿਹਾ। ਜਿਹੜਾ ਪ੍ਰਚਾਰ ਪ੍ਰਸਾਰ ਹੋ ਰਿਹਾ ਉਹ ਵੀ ਇੱਕ ਰਵਾਇਤੀ ਤੌਰ ਉੱਤੇ ਹੀ ਹੋ ਰਿਹਾ ਹੈ।
ਇਹੀ ਮੈਂ ਸਵਾਲ ਪੁੱਛਣਾ ਚਾਹੁੰਦਾ, ਕਿਉਂ? ਬਿਲਕੁਲ ਤੁਸੀਂ ਮੇਰੇ ਕੁਐਸਚਨ ਤੋਂ ਪਹਿਲਾਂ ਹੀ ਮੇਰਾ ਤੁਸੀਂ ਆਨਸਰ ਦਿੱਤਾ, ਬਿਲਕੁਲ ਹੋਣਾ ਚਾਹੀਦਾ, ਪਰ ਮੇਰਾ ਕੁਐਸਚਨ ਅਗਲਾ ਹੀ ਰਹੇਗਾ ਵੀ ਐਸਾ ਕਿਉਂ ਨਹੀਂ ਹੋ ਰਿਹਾ? ਫਿਰ ਉਹ ਪ੍ਰਚਾਰਕ ਕੀ ਸਿਰਫ ਪੇਡ ਪ੍ਰਚਾਰਕ ਨੇ ਮਾਇਆ ਲਈ ਤੇ ਘਰ ਚਲੇ ਗਏ? ਮਤਲਬ ਮੈਂ ਕਿਸੇ ਦੇ ਮੂੰਹੋਂ ਨਹੀਂ ਸੁਣਿਆ ਕਿ ਨਸ਼ੇ ਨਾ ਕਰੋ, ਇਹ ਨਾ ਕਰੋ, ਉਹ ਨਾ ਕਰੋ। ਮਤਲਬ ਆਪਣੀ ਸਿੱਧੀ ਸਿੰਪਲ ਉਹਨਾਂ ਨੇ ਜੋ ਗੱਲ, ਜਾਂ ਫਿਰ ਅੱਜ ਕੱਲ੍ਹ ਪ੍ਰਚਾਰ ਹੀ ਹੋ ਰਿਹਾ ਵੀ ਉਹਨੇ ਫਲਾਣੇ ਦੇ ਖਿਲਾਫ ਐਲੀਗੇਸ਼ਨ ਲਗਾਤਾ, ਉਹਨੇ ਉਹ ਸਪਸ਼ਟੀਕਰਨ ਦਿੱਤਾ, ਉਹਨੇ ਆਹ ਸਪਸ਼ਟੀਕਰਨ ਦਿੱਤਾ, ਉਹਨੇ ਆਹ ਸਪਸ਼ਟੀਕਰਨ ਦਿੱਤਾ। ਬਸ ਇਦਾਂ ਦੀ ਅਸੀਂ ਇਹਨਾਂ ਗੱਲਾਂ 'ਚ ਹੀ ਰੁੱਝ ਕੇ ਰਹਿ ਗਏ ਹਾਂ। ਮਤਲਬ ਪਹਿਲਾਂ ਤੇ ਉਹਨਾਂ ਨੇ ਲੀਡਰਾਂ ਨੂੰ, ਸਿੱਖ ਲੀਡਰਾਂ ਨੂੰ ਲੀਡਰਾਂ ਨਾਲ ਲੜਾਇਆ, ਹੁਣ ਉਹਨਾਂ ਨੇ ਪ੍ਰਚਾਰਕ ਨੂੰ ਪ੍ਰਚਾਰਕ ਨਾਲ ਲੜਾ ਦਿੱਤਾ। ਮਤਲਬ ਜਿਹੜਾ ਮਿਸ਼ਨਰੀ ਪ੍ਰਚਾਰਕ ਹੈ ਉਹ ਆਪਣੀ ਗੱਲ ਕਰਦਾ ਹੈ, ਜਾਂ ਆਪਣੀ ਗੱਲ ਕਹਿਣ ਦਾ ਮਤਲਬ ਆਪਣੇ ਹਿਸਾਬ ਨਾਲ, ਦੂਜਾ ਜਿਹੜਾ ਸੰਪਰਦਾਇ ਨੇ ਉਹ ਆਪਣੇ ਹਿਸਾਬ ਨਾਲ ਗੱਲ ਕਰਦੇ ਨੇ। ਕੌਮ ਜਿਹੜੀ ਕਨਫਿਊਜ਼ ਹੀ ਹੋ ਰਹੀ ਹੈ। ਮੰਨਦੇ ਹੋ ਤੁਸੀਂ ਇਸ ਗੱਲ ਨੂੰ?
ਬਿਲਕੁਲ ਜੀ।